ਬਹਿਬਲ ਕਲਾਂ ਗੋਲੀ ਕਾਂਡ ਇਨਸਾਫ ਮੋਰਚੇ ਨੂੰ ਲੈ ਕੇ ਲਗਾਤਾਰ ਚਰਚਾਵਾਂ ਤਾਂ ਛਿੜਦੀਆਂ ਨੇ, ਪਰ ਕੋਈ ਹੱਲ ਹੀਲਾ ਨਹੀਂ ਨਿਕਲਦਾ। ਅਜਿਹੇ ਦੋਸ਼ ਜਿਹੜੇ ਨੇ ਸੁਖਰਾਜ ਸਿੰਘ ਨਿਆਮੀਵਾਲਾ ਦੇ ਵੱਲੋਂ ਲਾਏ ਗਏ ਨੇ, ਜਿਨ੍ਹਾਂ ਦੇ ਪਿਤਾ ਜੀ ਦੀ ਵੀ ਇਸ ਗੋਲੀ ਕਾਂਡ ਦੇ ਵਿੱਚ ਮੌਤ ਹੋ ਜਾਣ ਤੋਂ ਬਾਅਦ ਲਗਾਤਾਰ ਇਹਨਾਂ ਦੇ ਵੱਲੋਂ ਇਸ ਮੋਰਚੇ ਦੀ ਅਗਵਾਈ ਕੀਤੀ ਜਾਂਦੀ ਹੈ। ਇਹਨਾਂ ਦੇ ਵੱਲੋਂ ਵੱਖ-ਵੱਖ ਸਮੇਂ ਦੇ ਉੱਪਰ ਬਹੁਤ ਸਾਰੀਆਂ ਅਜਿਹੀਆਂ ਕਾਰਜ ਪ੍ਰਣਾਲੀਆਂ ਤੋਰੀਆਂ ਗਈਆਂ ਜਾਂ ਫਿਰ ਇੱਦਾਂ ਦੇ ਕੰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਜਿਹਦੇ ਨਾਲ ਇਸ ਮਸਲੇ ਮਾਮਲੇ ਦਾ ਇਨਸਾਫ ਇਹਨਾਂ ਨੂੰ ਮਿਲ ਸਕੇ, ਪਰ ਦਹਾਕੇ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ ਤੇ ਇਸ ਮਾਮਲੇ ਦੇ ਵਿੱਚ ਅਜੇ ਤੱਕ ਵੀ ਕਿਸੇ ਤਰੀਕੇ ਦੀ ਕੋਈ ਗਤੀਵਿਧੀ ਇਨਸਾਫ ਰੂਪੀ ਮਿਲਦੀ ਦਿਖਾਈ ਨਹੀਂ ਦੇ ਰਹੀ। ਹੁਣ ਮਾਣਯੋਗ ਸੁਪਰੀਮ ਕੋਰਟ ਦੇ ਵੱਲੋਂ ਜਿਹੜਾ ਫੈਸਲਾ ਸੁਣਾਇਆ ਗਿਆ ਹੈ ਜਾਂ ਫਿਰ ਜਿਹੜਾ ਉਹਨਾਂ ਦੇ ਵੱਲੋਂ ਹੁਕਮ ਜਾਰੀ ਕੀਤਾ ਗਿਆ, ਉਸ ਦੇ ਉੱਪਰ ਵੀ ਕਿੰਤੂ ਕਰਦੇ ਸੁਖਰਾਜ ਸਿੰਘ ਨਿਆਮੀਵਾਲਾ ਨਜ਼ਰ ਆਏ ਨੇ। ਪ੍ਰੈਸ ਵਾਰਤਾ ਕਰਕੇ ਜਿੱਥੇ ਸੂਬਾ ਸਰਕਾਰ ਨੂੰ ਤਿੱਖੀਆਂ ਕਰਾਰੀਆਂ ਤੇ ਸਿੱਧੀਆਂ ਗੱਲਾਂ ਬੋਲ ਦਿੱਤੀਆਂ ਗਈਆਂ ਨੇ, ਉੱਥੇ ਹੀ ਕਿਵੇਂ ਮਾਣਯੋਗ ਅਦਾਲਤਾਂ ਦੇ ਫੈਸਲਿਆਂ ਨੂੰ ਵੀ ਉਹਨਾਂ ਦੇ ਵੱਲੋਂ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕੀਤਾ ਗਿਆ ਤੇ ਇਸ ਬਾਬਤ ਇੱਕ ਵਿਸ਼ੇਸ਼ ਰਿਪੋਰਟ ਤੁਹਾਡੇ ਨਾਲ ਸਾਂਝੀ ਜ਼ਰੂਰ ਕਰ ਦਿੰਦੇ ਹਾਂ।
ਤੁਹਾਡਾ ਸਾਰੇ ਹੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਆਪਾਂ ਇਸ ਇਸ਼ੂ ਤੋਂ ਚੰਗੀ ਤਰ੍ਹਾਂ ਜਾਣੂ ਆ ਕਿ ਦੋ ਹਜ਼ਾਰ ਪੰਦਰਾਂ ਦਾ ਇਨਸੀਡੈਂਟ, ਗੋਲੀकांड, ਚਾਹੇ ਬੇਅਦਬੀ ਦੀ ਆਪਾਂ ਗੱਲ ਕਰੀਏ, ਵੱਖ-ਵੱਖ ਸਮੇਂ ਤੇ ਉਹਦੇ 'ਚ ਜੱਜਮੈਂਟ ਆਈਆਂ, ਕੇਸ ਦੀ ਲੱਦ ਬਲੱਦ ਹੋਈ, ਕਦੇ ਚੰਡੀਗੜ੍ਹ ਚੱਲ ਗਿਆ, ਕਦੇ ਫਰੀਦਕੋਟ ਰਹਿ ਗਿਆ, ਪਰ ਜੇ ਉਹਦੀ ਆਊਟਪੁੱਟ ਦੇਖੀਏ ਤਾਂ ਉਹ ਲੋਕਾਂ ਨੂੰ ਜੋ ਚਾਹੀਦੀ ਸੀ ਉਹ ਅੱਜ ਤੱਕ ਨਹੀਂ ਨਿਕਲੀ। ਤਿੰਨ ਸਰਕਾਰਾਂ ਬਦਲਣ ਦੇ ਬਾਵਜੂਦ ਵੀ ਅੱਜ ਵੀ ਕੇਸ ਉਸੇ ਜਗ੍ਹਾ ਤੇ ਖੜਾ ਜਿੱਥੇ ਦੋ ਹਜ਼ਾਰ ਪੰਦਰਾਂ, ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਜਦੋਂ ਇਹ ਗੋਲੀकांਡ ਹੋਇਆ ਸੀ। ਸੋ ਬੜੀ ਤਰਾਸਦੀ ਦੀ ਗੱਲ ਆ ਕਿ ਤਿੰਨ ਸਰਕਾਰਾਂ ਇਸ ਵਿਸ਼ੇ ਤੇ ਬਣੀਆਂ ਹੋਣ, ਵੱਡੇ ਵੱਡੇ ਵਾਅਦੇ ਕੀਤੇ ਹੋਣ, ਫਰੀਦਕੋਟ ਦੇ ਹਲਕੇ ਦੇ ਵਿੱਚ ਆ ਕੇ, ਫਰੀਦਕੋਟ ਧਰਤੀ ਦੇ ਉੱਤੇ ਆ ਕੇ ਸੌਹਾਂ ਤੱਕ ਲੋਕਾਂ ਨੇ ਖਾ ਲਈਆਂ ਹੋਣ, ਮੁੱਖ ਮੰਤਰੀ ਮਿਨਿਸਟਰ ਬਣੇ ਹੋਏ ਲੋਕ ਇੱਥੇ ਆ ਕੇ ਵਾਅਦੇ ਕਰਕੇ ਹੋਣ ਕਿ ਅਸੀਂ ਇਹ ਤੇ ਇਨਸਾਫ ਕਰਾਂਗੇ, ਪਰ ਇੱਕ ਜੱਜਮੈਂਟ ਨਿਕਲ ਕੇ ਆਉਂਦੀ ਆ ਸਾਹਮਣੇ ਨੌ ਚਾਰ ਪੱਚੀ ਦੀ। ਉਹ ਇਹ ਆ ਕਿ ਸੁਪਰੀਮ ਕੋਰਟ ਦਾ ਰੁਖ ਕੀਤਾ ਹੋਇਆ ਸੀ ਦੋਸ਼ੀਆਂ ਵੱਲੋਂ ਕੇਸ ਨੂੰ ਚਲਾਉਣ ਨੂੰ ਲੈ ਕੇ, ਤੇ ਸਰਕਾਰ ਦੇ ਉੱਥੇ ਹੱਥ ਬਿਲਕੁਲ ਖੜੇ ਹੁੰਦੇ ਨਜ਼ਰ ਆਏ ਆ। ਪਿਛਲੇ ਸਮੇਂ ਤੋਂ ਗੱਲ ਕਰੀਏ, ਪਹਿਲਾਂ ਤਾਂ ਸਰਕਾਰ ਦੇ ਉਹ ਏਜੀ ਲੱਗਦੇ ਰਹੇ ਆ ਜਿਹੜੇ ਦੋਸ਼ੀਆਂ ਦੇ ਵਕੀਲ ਰਹੇ ਆ, ਉਹ ਚਾਹੇ ਬੇਅਦਬੀ ਕੇਸ ਦੇ ਘਈ ਦੀ ਗੱਲ ਕਰ ਲਈਏ ਤੇ ਚਾਹੇ ਗੋਲੀकांड ਦੇ ਵਿੱਚ ਨਾਮਜ਼ਦ ਜਿਹੜੇ ਲੋਕ ਆ ਉਹਨਾਂ ਦੇ ਵਕੀਲ ਐਡਵੋਕੇਟ ਰਹੇ ਹੋਣ, ਉਹਨਾਂ ਦੀ ਗੱਲ ਕਰ ਲਈਏ ਤੇ ਸਰਕਾਰ ਦੇ ਉਹ ਚਹੇਤੇ ਹੋਣ। ਅਸੀਂ ਇਨਸਾਫ ਦੀ ਆਸ ਕਿੱਥੋਂ ਰੱਖੀਏ? ਸੋ ਦੂਸਰੀ ਜਿਹੜੀ ਹੁਣ ਨਵੀਂ ਜੱਜਮੈਂਟ ਨਿਕਲ ਕੇ ਆਈ ਹੈ, ਇਹਦੇ ਵਿੱਚ ਤਾਂ ਸਰਕਾਰ ਦੇ ਪੱਲੇ ਰਿਹਾ ਹੀ ਕੀ ਆ? ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਸਰਕਾਰ ਪਹਿਲਾਂ ਤਾਂ ਇੱਥੋਂ ਕੇਸ ਟ੍ਰਾਂਸਫਰ ਹੋ ਕੇ ਚੰਡੀਗੜ੍ਹ ਜਾ ਰਹੇ ਆ, ਫਰੀਦਕੋਟ ਦਾ ਇਨਸੀਡੈਂਟ ਹੋਵੇ, ਫਰੀਦਕੋਟ ਦੇ ਵਿੱਚ ਗੋਲੀकांਡ ਹੋਇਆ ਹੋਵੇ ਤੇ ਉਹਦੀ ਫਰੀਦਕੋਟ ਦੀ ਅਦਾਲਤ ਦੇ ਵਿੱਚ ਸੁਣਵਾਈ ਨਾ ਹੋ ਸਕੇ, ਐਦੂ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਆ ਸਰਕਾਰ ਵਾਸਤੇ? ਉਹਦਾ ਜੇ ਕੇਸ ਬਦਲ ਕੇ ਚੰਡੀਗੜ੍ਹ ਭੇਜਿਆ ਜਾਂਦਾ ਤਾਂ ਉਹ ਵੀ ਇਹ ਦੇਖੋ ਵੀ ਅੱਧਾ ਕੇਸ ਚੰਡੀਗੜ੍ਹ ਭੇਜ ਦਿੱਤਾ ਜਾਂਦਾ, ਅੱਧਾ ਕੇਸ ਫਰੀਦਕੋਟ ਦੀ ਅਦਾਲਤ ਦੇ ਵਿੱਚ ਰਹਿ ਜਾਂਦਾ।
ਇਹ ਨਹੀਂ ਹੈ ਕਿ ਇਨਸਾਫ ਦੇਣ ਵਾਲੀ ਗੱਲ ਆ, ਇਹ ਇਹ ਆ ਕਿ ਦੋਸ਼ੀਆਂ ਦੇ ਹੱਕ 'ਚ ਭੁਗਤਣ ਵਾਲੀ ਗੱਲ ਸੀ ਕਿ ਜਦੋਂ ਕੇਸ ਨੂੰ ਦੋ ਫੜ ਕਰਕੇ ਅੱਧੇ ਨੂੰ ਉੱਥੇ ਰੱਖਿਆ ਜਾਊਗਾ ਤੇ ਅੱਧੇ ਨੂੰ ਇੱਥੇ ਫਰੀਦਕੋਟ ਦੀ ਅਦਾਲਤ 'ਚ ਰੱਖਿਆ ਜਾਊਗਾ ਤੇ ਦੋਨਾਂ ਪਾਸੋਂ ਜੱਜਾਂ ਦੀਆਂ ਜਿਹੜੀਆਂ ਜੱਜਮੈਂਟ ਨਿਕਲ ਕੇ ਆਉਣਗੀਆਂ ਕਿ ਭਾਈ ਕੇਸ ਨੂੰ ਇਕੱਠਾ ਕੀਤਾ ਜਾਵੇ। ਜਦੋਂ ਕੇਸ ਇਕੱਠਾ ਹੋਊਗਾ, ਇਹ ਕੰਬਾਈਨਡ ਕੇਸ ਆ, ਫਿਰ ਇਹ ਤੇ ਸੁਣਵਾਈਆਂ ਹੋਣਗੀਆਂ। ਸੋ ਇਹ ਚੀਜ਼ਾਂ ਦਾ ਸਾਨੂੰ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਪਿਛਲੇ ਤਕਰੀਬਨ ਸਾਢੇ ਤਿੰਨ ਚਾਰ ਸਾਲ ਤੋਂ, ਜਦੋਂ ਤੋਂ ਇਹ ਸੱਤਾ 'ਚੋਂ ਆਈ ਹੋਈ ਹੈ ਸਰਕਾਰ, ਜਿਹੜੀ ਅੱਜ ਦੀ ਮੌਜੂਦਾ ਸਰਕਾਰ ਵੀ ਆ। ਸੋ ਅੱਜ ਕੇਸ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਚੱਲਣ ਦੇ ਲਈ ਕੋਰਟ ਨੇ, ਸੁਪਰੀਮ ਕੋਰਟ ਨੇ ਕਹਿ ਦਿੱਤਾ ਤੇ ਪਰ ਮੈਂ ਫੇਰ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਇਸ ਦੇ ਉੱਤੇ ਚੁੱਪ ਨਜ਼ਰ ਆ ਰਹੀ ਆ। ਨਾ ਕਿਸੇ ਅਧਿਕਾਰੀ ਦਾ ਬਿਆਨ, ਨਾ ਕਿਸੇ ਮੁੱਖ ਮੰਤਰੀ ਦਾ ਬਿਆਨ। ਇੱਥੇ ਕੋਈ ਨਿੱਕਾ ਮੋਟਾ ਨਸ਼ੇ ਦਾ ਤਸਕਰ ਫੜ ਕੇ ਮੁੱਖ ਮੰਤਰੀ ਬਿਆਨ ਦੇਣ ਲੱਗ ਜਾਂਦਾ, ਨਿੱਕਾ ਜਿਹਾ ਕਿਸੇ ਮਾਂ ਦਾ ਪੁੱਤ ਮਾਰ ਕੇ ਕਿਸੇ ਅਣਹੋਈ ਘਟਨਾ ਦੇ ਵਿੱਚ ਤੇ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰ ਦਿੰਦਾ। ਜਿਹੜੇ ਕੇਸ ਦੇ ਉੱਤੇ ਸਰਕਾਰ ਬਣੀ ਆ, ਅੱਜ ਉੱਤੇ ਕੀਤਾ ਹੀ ਕੱਖ ਨਹੀਂ ਇਹਨਾਂ ਨੇ। ਇਹਨਾਂ ਦੇ ਕੋਰਟਾਂ ਦੇ ਵਿੱਚ ਵੀ ਹੱਥ ਖੜੇ ਹੋ ਗਏ, ਇਹਨਾਂ ਦੇ ਵਕੀਲ ਚੁੱਪ ਰਹਿ ਗਏ। ਸੋ ਮੈਂ ਤਾਂ ਇਹੀ ਗੱਲ ਕਹੂੰਗਾ ਸਮੁੱਚੀ ਕੌਮ ਨੂੰ, ਲੋਕਾਂ ਨੂੰ ਕਿ ਆਪਾਂ ਜਾਗਰੂਕ ਹੋਈਏ, ਏਕਾ ਕਰੀਏ ਇਸ ਵਿਸ਼ੇ ਦੇ ਉੱਤੇ। ਜੇ ਇਹ ਕੇਸ ਅੱਜ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਪਹੁੰਚਿਆ ਵੀ ਆ ਤਾਂ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਤੁਹਾਡਾ ਸਾਲ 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 ਸਵਾ ਸਾਲ ਪਿਆ, ਇਹਨੂੰ ਤਨਦੇਹੀ ਨਾਲ ਲੋਕਾਂ ਦੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰ ਦਿਓ। ਨਹੀਂ ਦੋ ਹਜ਼ਾਰ ਪੰਦਰਾਂ ਵਾਲੇ ਜਿਨ੍ਹਾਂ ਦੇ ਰਾਜ 'ਚ ਇਹ ਘਟਨਾਕ੍ਰਮ ਹੋਇਆ, ਅੱਜ ਉਹ ਦੇਖੋ ਵੀ ਲੋਕਾਂ ਦੇ ਵਿੱਚ ਕਿੱਥੇ ਜੇ ਖੜੇ ਨੇ ਤੇ ਤੁਹਾਡਾ ਇਦੋਂ ਵੀ ਮਾੜਾ ਹਾਲ ਹੋਊਗਾ। ਮੈਂ ਇੱਥੇ ਗੱਲ ਕਰਦਾ ਕਿ ਜਿਹੜੀ ਇਕੱਤੀ ਪੰਜ ਦੋ ਹਜ਼ਾਰ ਚੌਵੀ ਨੂੰ ਐਪਲੀਕੇਸ਼ਨ ਪਾਈ ਸੀ, ਉਹਦੀ ਜੱਜਮੈਂਟ ਨੌ ਚਾਰ ਦੋ ਹਜ਼ਾਰ ਪੱਚੀ ਨੂੰ ਆਉਂਦੀ ਆ। ਅੱਜ ਉਸ ਜੱਜਮੈਂਟ ਆਈ ਨੂੰ ਸੱਤ ਅੱਠ ਦਿਨ ਦਾ ਸਮਾਂ ਹੋ ਗਿਆ, ਹਜੇ ਤੱਕ ਵੀ ਇਹ ਲੁਕੋਇਆ ਗਿਆ ਇਸ ਗੱਲ ਦੇ ਲਈ ਕਿ ਉਹਨਾਂ ਦੀ ਆਪਦੀ ਜਿਹੜੀ ਆ ਬੇਸ਼ਰਮੀ ਸੀਗੀ, ਸ਼ਰਮ ਆਉਂਦੀ ਸੀ ਉਹਨਾਂ ਨੂੰ ਬਾਹਰ ਕੱਢਣ ਦੇ ਵਿੱਚ ਕਿ ਉਹ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ ਕੋਰਟ ਦੇ ਵਿੱਚੋਂ। ਜਿਹੜੇ ਜਿਹੜੇ ਕੇਸ ਦੇ ਉੱਤੇ ਸਰਕਾਰ ਬਣੀ ਹੋਵੇ, ਪਹਿਰਾ ਮਾਰ ਮਾਰ ਸਰਕਾਰ ਬਣੀ ਹੋਵੇ ਤੇ ਅੱਜ ਉਹਨੂੰ ਕੋਰਟ ਦੇ ਵਿੱਚੋਂ ਮੂੰਹ ਦੀ ਖਾਣੀ ਪਈ ਹੋਵੇ, ਉਹਨੂੰ ਉੱਥੋਂ ਫਟਕਾਰ ਪਈ ਹੋਵੇ, ਤਾਂ ਉਹ ਬੋਲਣਾ ਮੈਨੂੰ ਲੱਗਦਾ ਠੀਕ ਨਹੀਂ ਸਮਝਣਗੇ। ਇਸ ਗੱਲ ਕਰਕੇ ਸਾਡੇ ਪੂਰੇ ਪੰਜਾਬ ਨੂੰ, ਸਿੱਖਾਂ ਨੂੰ ਇਹਨਾਂ ਨੇ ਪੂਰਾ ਗੁੰਮਰਾਹ ਕੀਤਾ ਹੋਇਆ। ਇਹ ਕੋਈ ਮੇਰਾ ਇਕੱਲੇ ਦਾ ਕੇਸ ਨਹੀਂ, ਕੋਈ ਮੇਰਾ ਨਿੱਜੀ ਕੇਸ ਨਹੀਂ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਆਪਾਂ ਗੱਲ ਕਰੀਏ, ਜਿਹਦੇ 'ਚ ਪੂਰਾ ਮਨੁੱਖ ਉਹ ਜਿਹੜਾ ਗੁਰੂ ਸਾਹਿਬ ਨੂੰ ਮੰਨਣ ਵਾਲਾ, ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮ ਆ, ਉਹ ਇਸ ਦੇ ਨਾਲ ਦਰਦ ਦੇ ਨਾਲ ਚਿੰਤਤ ਆ। ਉਹ ਹਰ ਇੱਕ ਉਸ ਦੇ ਉੱਤੇ ਨਿਗਾਹ ਰੱਖਦਾ ਬੰਦਾ ਚਿੰਤਤ ਆ ਕਿ ਵੀ ਇੱਥੇ ਇਨਸਾਫ ਹੋਣਾ ਚਾਹੀਦਾ। ਉਸੇ ਤਰ੍ਹਾਂ ਹੀ ਗੋਲੀकांਡ ਜਿਹੜਾ ਹੋਇਆ, ਉਹ ਕੋਈ ਦੋ ਬੰਦੇ ਆ ਜਿਹੜੇ ਉਹ ਕਿਸੇ ਨਿੱਜੀ ਜੰਗ 'ਚ ਨਹੀਂ ਮਰੇ ਉੱਥੇ।
ਉਹ ਗੁਰੂ ਸਾਹਿਬ ਦੀ ਬੇਅਦਬੀ ਦੇ ਰੋਸ ਵਜੋਂ ਧਰਨਾ ਲੱਗਿਆ ਸੀ। ਉਸ ਭਾਵਨਾ ਦੇ ਤਹਿਤ ਉੱਥੇ ਪ੍ਰੋਟੈਸਟ ਚੱਲ ਰਹੇ, ਪ੍ਰੋਟੈਸਟ ਦੇ ਵਿੱਚ ਗੋਲੀਬਾਰੀ ਕੀਤੀ ਗਈ ਪੁਲਿਸ ਵੱਲੋਂ ਤੇ ਉਸ ਗੋਲੀਬਾਰੀ ਦੇ ਦੌਰਾਨ ਉਹ ਬੰਦਿਆਂ ਨੂੰ ਗੋਲੀਆਂ ਵੱਜੀਆਂ ਤੇ ਜਿਹਦੇ ਵਿੱਚ ਮੇਰੇ ਪਿਤਾ ਜੀ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਸ਼ਾਮਲ ਸੀ, ਉਹਨਾਂ ਦੇ ਗੋਲੀ ਲੱਗਦੀ ਆ ਤੇ ਵੱਡਾ ਵੀਰ ਗੁਰਜੀਤ ਸਿੰਘ ਸਰਾਵਾਂ, ਉਹਨਾਂ ਦੇ ਗੋਲੀ ਲੱਗਦੀ ਆ ਤੇ ਉੱਥੇ ਪੁਲਿਸ ਦੀ ਗੋਲੀ ਦੇ ਨਾਲ ਮਾਰੇ ਜਾਂਦੇ ਆ। ਤੇ ਪੂਰਾ ਪੰਜਾਬ ਇਸ ਕੇਸ ਨੂੰ ਇਸ ਤਰੀਕੇ ਨਾਲ ਦੇਖਦਾ ਕਿ ਇਹ ਤੇ ਕੋਈ ਘੰਟੇ 'ਚ ਕਾਰਵਾਈ ਹੋਊਗੀ, ਪਰ ਵੱਡੀ ਤਰਾਸਦੀ ਆ ਕਿ ਦਸ ਸਾਲ ਦਾ ਸਮਾਂ ਬੀਤ ਗਿਆ, ਹਜੇ ਤੱਕ ਕਿਸੇ ਸਿੰਗਲ ਬੰਦੇ ਤੇ ਕਾਰਵਾਈ ਨਹੀਂ ਹੋਈ।